ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਕਿ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਹਰੇਕ ਕਿਸਾਨ ਭਰਾ ਫੱਕ ਬੀਜਣ ਦੀ ਤਿਆਰੀ ਕਰਨ ਲੱਗ ਗਏ ਤੇ ਵਿੱਚ ਬੀਜ ਵੀ ਰਹੇ ਨੇ। ਜਿਹੜੇ ਢੰਗ ਦੇ ਨਾਲ ਅਸੀਂ ਭਰਾਵੋ ਫੱਕ ਬੀਜਦੇ ਹਾਂ, ਉਸ ਨੂੰ ਥੋੜ੍ਹਾ ਜਿਹਾ ਤਰੀਕਾ ਦਿਖਾਉਂਦੇ ਹਾਂ ਵੀ ਅਸੀਂ ਇਸ ਤਰ੍ਹਾਂ ਫੱਕ ਬੀਜਦੇ ਹਾਂ ਤੇ ਕਾਮਯਾਬ ਹੁੰਦੀ ਹੈ ਕਈ ਵਾਰੀ ਵਧੀਆ, ਪੱਟਣ 'ਚ ਵੀ ਜਮਾਂ ਪੋਲੀ ਰਹਿੰਦੀ ਹੈ। ਪਹਿਲਾਂ ਤਾਂ ਵੱਟਾਂ ਪਾ ਲੈਂਦੇ ਹਾਂ ਭਰਾਵੋ, ਪੱਧਰ ਕੀਤਾ ਵਾ ਥਾਂ, ਸੁਹਾਗਾ ਮਾਰਿਆ ਵਾ, ਕੰਪਿਊਟਰ ਕਰਾ ਕੋਈ ਨਹੀਂ ਲਾਇਆ। ਆਹ ਦੇਖ ਸਕਦੇ ਹੋ, ਉਸ ਤੋਂ ਬਾਅਦ ਮਾੜਾ ਮਾੜਾ ਤੂੜੀ ਦਾ ਤੁਹਾਨੂੰ ਡੱਕਾ ਕੋਈ ਦੀਂਹਦਾ ਹੋਊ, ਇਸ ਤਰ੍ਹਾਂ ਮਾੜਾ ਤੂੜੀ ਦਾ ਛਿੱਟਾ ਦੇ ਕੇ ਉਸ ਤੋਂ ਬਾਅਦ ਆਪਾਂ ਪਨੀਰੀ ਦਾ ਛਿੱਟਾ ਦੇ ਦਿੰਦੇ ਹਾਂ ਉੱਤੋਂ। ਇਸ ਤਰ੍ਹਾਂ ਪਨੀਰੀ ਦਾ ਛਿੱਟਾ ਦੇ ਕੇ ਸਾਰਾ ਤਿਆਰ ਕਰ ਲੈਂਦੇ ਆਪਾਂ। ਕਿਆਰੀਆਂ ਇੱਧਰ ਦੇਖ ਸਕਦੇ ਹੋ ਤੁਸੀਂ, ਨਾਲ ਵੀ ਕਿਆਰੀਆਂ ਤਿਆਰ, ਇਹਨਾਂ ਦੇ ਵਿੱਚ ਬਿਲਕੁਲ ਤਿਆਰ ਆ। ਛੋਟੀ ਕਿਆਰੀ ਹੋਰ ਬਣਾਈ ਆ ਵੀ ਕਿਤੇ ਘਟ ਨਾ ਜਾਵੇ। ਦੇਖ ਸਕਦੇ ਹੋ, ਇਸ ਤਰ੍ਹਾਂ ਅਸੀਂ ਤਿਆਰ ਕਰ ਲੈਂਦੇ ਹਾਂ ਤੇ ਉੱਤੋਂ ਛਿੱਟਾ ਦੇ ਦਿੰਦੇ ਹਾਂ ਦੋ ਤਿੰਨ ਵਾਰੀ, ਵਧੀਆ ਛਿੱਟਾ ਆ ਜਾਣ ਦੋ। ਖਿੱਚਾਂਗੇ ਆਪਾਂ ਕੰਘੇ ਦੇ ਨਾਲ, ਲਾਈਨਾਂ ਜਿਹੀਆਂ ਖਿੱਚ ਦਾਂਗੇ, ਪਤਲਾ ਪਤਲਾ ਕੰਘਾ ਖਿੱਚਦਾ ਏ। ਇਹ ਕੰਘਾ ਮਾਰਨ ਦਾ ਇਹੀ ਕਾਰਨ ਆ ਬਸ ਵੱਡਾ ਤਾਂ ਵੀ ਜਿਹੜਾ ਦਾਣਾ ਜਿੱਥੇ ਪਿਆ ਆਪਦੀ ਜਗ੍ਹਾ ਤੇ ਉੱਥੇ ਹੀ ਮਿੱਟੀ ਦੇ ਵਿੱਚ ਮਾੜਾ ਜਿਹਾ ਦੱਬਿਆ ਜਾਵੇ, ਤਾਂ ਕਿ ਜਦੋਂ ਆਪਾਂ ਪਾਣੀ ਛੱਡਾਂਗੇ ਉਦੋਂ ਇਹਦੀ ਕੋਈ ਦਿੱਕਤ ਨਾ ਆਵੇ, ਦਾਣਾ ਨਾ ਗਾਹਾਂ ਤੁਰੇ। ਇਸ ਤਰ੍ਹਾਂ ਪੋਲਾ ਪੋਲਾ ਦੇਖ ਸਕਦੇ ਹੋ, ਮਾਰ ਸਕਦੇ ਹੋ, ਜਿੱਥੇ ਡਲੇ ਆਉਂਦੇ ਨੇ ਮਾੜਾ ਜਿਹਾ ਚੱਕ ਲਿਓ ਉੱਥੋਂ, ਇਹਦਾ ਕੋਈ ਚੱਕਰ ਨਹੀਂ ਗਾ ਜੀ। ਮਾੜਾ ਮਾੜਾ ਕੰਘਾ ਆਪਾਂ ਫੇਰਤਾ ਇਹਦੇ ਵਿੱਚ। ਕੰਘਾ ਫੇਰਨ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਗੱਲਬਾਤ ਕੀ ਬਣਦੀ ਹੈ। ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਗੱਲਬਾਤ ਬਣ ਗਈ ਮਿੱਤਰੋ। ਕੰਘਾ ਫੇਰਤਾ ਵਿੱਚ ਆਪਾਂ, ਬਿਲਕੁਲ ਤਿਆਰ ਆ। ਹੁਣ ਇਹਦੇ ਵਿੱਚ ਛੱਡਾਂਗੇ ਆਪਾਂ ਪਾਣੀ, ਮੋਟਰ ਚਲਾ ਦਈਏ। ਦੇਖੋ ਜੀ, ਮੋਟਰ ਛੱਡਤੀ ਆਪਾਂ, ਉਹ ਦੇਖ ਸਕਦੇ ਹੋ ਤੁਸੀਂ ਦੂਰ ਮੋਟਰ ਚੱਲੀ ਜਾਂਦੀ ਆ ਟੋਭੇ 'ਚ। ਟੋਭੇ 'ਚ ਇੱਧਰੋਂ ਪਾਈਪ ਪਾਇਆ ਹੋਇਆ ਮਿੱਤਰੋ, ਇੱਧਰ ਦੀ ਪਾਣੀ ਆਪਣੇ ਕੋਲੇ ਪਹੁੰਚ ਗਿਆ। ਦੇਖ ਸਕਦੇ ਹੋ ਤੁਸੀਂ, ਇੱਧਰ ਆ ਗਿਆ ਪਾਣੀ ਹੌਲੀ ਹੌਲੀ। ਅੱਧਾ ਪਾਣੀ ਛੱਡਿਆ ਮਿੱਤਰੋ, ਜ਼ਿਆਦਾ ਪਾਣੀ ਨਹੀਂ ਆਪਾਂ ਛੱਡਣਾ, ਓਨਾ ਕੁ ਪਾਣੀ ਛੱਡਣਾ ਜਿੰਨਾ ਕੁ ਹੌਲੀ ਹੌਲੀ ਤੁਰਿਆ ਜਾਵੇ। ਇੱਕੇ ਦਮ ਆਪਾਂ ਪ੍ਰੈਸ਼ਰ ਨਾਲ ਨਹੀਂ ਛੱਡਣਾ। ਜੇ ਆਪਾਂ ਇਹਦਾ ਪ੍ਰੈਸ਼ਰ ਨਾਲ ਪਾਣੀ ਛੱਡਾਂਗੇ, ਇਹਦਾ ਦਾਣਾ ਕੱਲਾ ਕੱਲਾ ਜਿਹੜਾ ਦਾਣਾ ਮੂਹਰੇ ਨੱਕੇ 'ਚ ਹੁੰਦਾ, ਉਹ ਚੱਕ ਕੇ ਵਿਚਾਲੇ ਠੋਕੂ ਮਿੱਤਰੋ। ਹੌਲੀ ਹੌਲੀ ਪਾਣੀ ਛੱਡਣਾ ਆਪਾਂ, ਪੋਲਾ ਪੋਲਾ ਪਤਲਾ ਪਤਲਾ ਪਾਣੀ। ਦੇਖ ਸਕਦੇ ਹੋ ਪਤਲਾ ਪਤਲਾ ਪਾਣੀ ਫਿਰੀ ਜਾਂਦਾ ਹੌਲੀ ਹੌਲੀ। ਟਾਈਮ ਲੱਗੂਗਾ, ਕਿਆਰਾ ਭਰ ਜੂ ਆਪਣਾ, ਕਿਆਰੀ ਜਿਹੜੀ ਬਣਾਈ ਵੀ ਆ ਹੌਲੀ ਹੌਲੀ। ਆਹ ਦੇਖ ਸਕਦੇ ਹੋ ਡਲੇ ਜਿਹੇ ਆ ਥੋੜ੍ਹੇ, ਕੋਈ ਗੱਲ ਨਹੀਂ ਮਿੱਤਰੋ, ਇਹ ਸਫਾਈ ਕਰਨੀ ਆ ਤਾਂ ਇੱਦੂ ਵਧੀਆ ਸਫਾਈ ਕਰਕੇ ਬੀਜੋ। ਪਰ ਸਾਡੇ ਡਲੇ ਜਿਹੇ ਉੱਠੇ ਵੇ ਆ, ਹਲਾਂ ਨਾਲ ਵਾਹਿਆ ਵਾ ਸੀ ਵਾਹਣ। ਮਾੜੀਆਂ ਮਾੜੀਆਂ ਡਲੀਆਂ ਜਿਹੀਆਂ, ਇਹਨਾਂ ਨਾਲ ਕੋਈ ਚੱਕਰ ਨਹੀਂ ਪੈਂਦਾ, ਫਰਕ ਨਹੀਂ ਪੈਂਦਾ। ਕੱਲਾ ਕੱਲਾ ਦਾਣਾ ਮਿੱਤਰੋ ਨਿਕਲੂਗਾ। ਇਹ ਤੂੜੀ ਸੁੱਟਣ ਦਾ ਮਤਲਬ ਇਹੀ ਹੈ ਮਿੱਤਰੋ, ਜਦੋਂ ਆਪਾਂ ਫੱਕ ਪੱਟਦੇ ਹਾਂ ਨਾ, ਉਦੋਂ ਬਹੁਤ ਜ਼ਿਆਦਾ ਟੁੱਟਦੀ ਆ ਫੱਕ ਜਾਂ ਬਹੁਤ ਜ਼ਿਆਦਾ ਕਰੜੀ ਹੋ ਜਾਂਦੀ ਆ, ਪੱਟਣ ਦੇ ਵਿੱਚ ਦਿੱਕਤ ਆਉਂਦੀ ਆ। ਇਹ ਜਦੋਂ ਤੂੜੀ ਸੁੱਟੀ ਹੋਈ ਥੋੜ੍ਹੀ ਥੋੜ੍ਹੀ, ਇਹਦੇ ਨਾਲ ਤੁਸੀਂ ਕੱਲਾ ਕੱਲਾ ਦਾਣਾ ਦੇਖ ਸਕਦੇ ਹੋ, ਕੱਲਾ ਕੱਲਾ ਦਾਣਾ ਹਰਾ ਹੋਊ, ਨਾਲੇ ਪੋਲਾ ਰਹੂਗਾ, ਪੱਟਣ 'ਚ ਇੰਨੀ ਸੌਖੀ ਰਹੂਗੀ ਵੀ ਬੰਦੇ ਵੀ ਯਾਦ ਕਰਨਗੇ, ਹਾਂ ਵੀ ਉਹਨਾਂ ਦੇ ਫੱਕ ਪੱਟ ਕੇ ਝੋਨਾ ਲਾਇਆ ਸੀ। ਧੰਨਵਾਦ ਮਿੱਤਰੋ ਵੀਡੀਓ ਦੇਖਣ ਲਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you ਸਾਰਿਆਂ ਦਾ।